ਇਹ ਇਹਨਾਂ ਦੀ ਪਹਿਲੀ ਫਿਲਮ ਹੈ। ਬਹੁਤ ਹੀ ਕਮਾਲ ਦੀ ਸਿੰਗਰ ਵੀ ਨੇ, ਮਲਟੀ ਟੈਲੈਂਟਡ ਨੇ। ਨੇਚਰ ਇਹਨਾਂ ਦਾ ਇਹੀ ਹੈ ਜੋ ਇਹ ਬੋਲ ਰਹੇ ਨੇ, ਸਵੀਟ, ਪਿਆਰੇ ਇਨਸਾਨ ਤਾਂ ਬਾਕਮਾਲ ਨੇ। ਮੇਰਾ ਇਹਨਾਂ ਨਾਲ ਇੱਦਾਂ ਦਾ ਰਿਲੇਸ਼ਨ ਹੋ ਗਿਆ, ਬਹੁਤ ਘੱਟ ਲੋਕਾਂ ਨਾਲ ਤੁਹਾਡਾ ਤੁਸੀਂ ਕੰਮ ਕਰਦੇ ਹੋ ਐਜ਼ ਐਨ ਆਰਟਿਸਟ, ਕੰਮ ਕਰਕੇ you know ਸਾਰੇ ਆਰਟਿਸਟ ਆਪਣਾ ਕੰਮ ਕਰਕੇ ਅੱਗੇ ਜਾਂਦੇ ਆ, ਦੂਸਰੀ ਫਿਲਮ ਕਰਦੇ ਆ, ਬਟ ਮੈਨੂੰ ਲੱਗਦਾ ਕਿ ਇਹ ਮੇਰੀ ਫੈਮਿਲੀ ਨੇ ਹੁਣ। ਜਿਹੜੀ ਸਾਡੀ ਭੂਆ ਹੈ, ਇਹਨਾਂ ਨੇ ਕੀ ਕੰਮ ਕੀਤਾ ਹੈ ਨਾ, ਪਰਾਂਦੀ ਪਾਈ ਹੈ, ਹੈ ਸੂਟ, ਲੁੱਕ, ਐਕਟਿੰਗ, ਇਮੋਸ਼ਨਸ।
ਹਾਂ,
ਸਭ ਤੋਂ ਵੱਡੀ ਗੱਲ, ਅਸਲੀ ਕੰਪਰੋਮਾਈਜ਼ ਸਾਡੀ ਭੂਆ ਨੇ ਕੀਤਾ ਇਸ ਫਿਲਮ 'ਚ। ਮੈਂ ਇਹਨਾਂ ਦੀ ਤਾਰੀਫ ਇਸ ਕਰਕੇ ਨਹੀਂ ਕਰ ਰਹੀ ਕਿ ਇਹ ਮੇਰੇ ਪ੍ਰੋਡਿਊਸਰਸ ਨੇ, ਨਾ, ਬਿਲਕੁਲ ਨਹੀਂ। ਇਸ ਕਰਕੇ ਕਰ ਰਹੀ ਹਾਂ ਕਿਉਂਕਿ ਇਹ ਬਹੁਤ ਹੀ ਮੰਝੇ ਹੋਏ ਔਰ ਬਹੁਤ ਹੀ ਅੱਛੇ ਕਿਰਦਾਰ ਨੇ ਔਰ ਬਹੁਤ ਹੀ ਅੱਛਾ ਇਹਨਾਂ ਨੇ ਕੈਰੈਕਟਰ ਆਪਣਾ ਨਿਭਾਇਆ ਹੈਗਾ। ਮੈਨੂੰ ਲੱਗਦਾ ਸਾਡੀ ਪੰਜਾਬੀ ਫਿਲਮ industry ਨੂੰ ਦੋ ਬਹੁਤ ਹੀ ਵਧੀਆ ਔਰ ਸੁਲਝੇ ਹੋਏ ਕਲਾਕਾਰ ਮਿਲਣ ਜਾ ਰਹੇ ਨੇ। ਬਾ ਕਮਾਲ ਕੰਮ ਕੀਤਾ ਇਹਨਾਂ ਨੇ।
thank you.
ਤੋ ਸ਼ਹਿਨਾਜ਼ ਔਰ ਯੁਵਰਾਜ ਕਿਵੇਂ ਫਾਈਨਲਾਈਜ਼ ਹੁੰਦੇ ਨੇ ਇਹਨਾਂ ਦਾ ਵੀ, ਕਿਉਂਕਿ ਇਹ ਵੀ ਮੇਨ ਤੇ ਨੇ, ਹੈ ਨਾ, ਦੋਨੋਂ ਪੋਸਟਰਸ ਤੇ?
ਲੱਭਣ ਦੇ ਨਾਲ ਤੁਹਾਨੂੰ ਸਭ ਕੁਝ ਮਿਲ ਜਾਂਦਾ ਤੇ ਆਪਾਂ ਵੀ ਲੱਭ ਲਿਆ ਇਹਨਾਂ ਨੂੰ।
ਕੀ ਬਾਤ ਹੈ, ਕੀ ਬਾਤ ਹੈ।
ਹਾਂ,
ਕੀ ਬਾਤ ਹੈ, ਕੀ।
ਸੋ ਮੀਆਂ ਬੀਬੀ ਰਾਜੀ ਕੀ ਕਰਨਗੇ ਭਾਜੀ ਫਿਲਮ ਜਿਹੜੀ ਹੈ ਕੱਲ ਸਿਨੇਮਾ ਘਰਾਂ ਦੇ ਵਿੱਚ ਆ ਰਹੀ ਹੈ ਤੇ ਮੇਰੇ ਨਾਲ ਪ੍ਰੋਡਿਊਸਰਸ ਔਰ ਲੀਡ ਐਕਟਰਸ ਹੈਗੇ ਨੇ। ਸੋ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਫਿਲਮ ਦਾ ਜਿਹੜਾ ਥੀਮ ਹੈ, ਫਿਲਮ ਦਾ ਨਾਮ ਹੈ ਬਹੁਤ ਜ਼ਿਆਦਾ ਕ੍ਰਿਸਪੀ, ਕਰੰਚੀ ਔਰ ਕਾਮੇਡੀ ਨਾਲ ਭਰਪੂਰ। ਨਾਮ ਸੁਣਦੇ ਹੀ ਕੁਝ ਸੋਚਣ ਤੇ ਮਜਬੂਰ ਕਰ ਰਹੇ ਕਿ ਆਖਿਰ ਕੀ ਹੋਏਗੀ ਸਟੋਰੀ। ਸੋ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ and best wishes for the film.
thank you very much, ਬਹੁਤ ਬਹੁਤ ਸ਼ੁਕਰੀਆ। ਕੱਲ੍ਹ ਉਨੱਤੀ ਨਵੰਬਰ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ, ਮੀਆਂ ਬੀਵੀ ਰਾਜੇ ਕੀ ਕਰਨਗੇ ਭਾਜੀ। ਉਸ ਵਿੱਚ ਭਾਜੀ ਦਾ ਰੋਲ ਮੈਂ ਅਦਾ ਕਰ ਰਿਹਾ।
ਦੇਖੋ ਵੀ Producer ਵੀ ਅਨਿਲ ਸਰ ਨੇ ਔਰ ਜਿਹੜੀ ਫਿਲਮ ਦਾ ਮੇਨ ਹੈਗਾ ਵੀ ਜਿਹਦੇ ਕਰਕੇ ਪਸੂੜੀ ਪੈ ਰਹੀ ਹੈ ਫਿਲਮ ਦੇ ਵਿੱਚ, ਉਹ ਵੀ ਤੁਹਾਡਾ ਹੀ ਹੈ ਕੈਰੈਕਟਰ।
ਬਿਲਕੁਲ ਬਿਲਕੁਲ ਬਿਲਕੁਲ, ਪਰ ਸੋਲਵ ਵੀ ਅਸੀਂ ਕਰਾਂਗੇ ਤੇ ਅਸੀਂ ਪਸੂੜੀ ਪਾਉਂਦੇ ਹਾਂ ਤੇ ਸੋਲਵ ਵੀ ਕਰਨੇ ਹਾਂ। ਪੇਸ਼ੇ ਤੋਂ ਉੱਦਾਂ ਡਾਕਟਰ ਹਾਂ ਤੇ ਸਾਨੂੰ ਸਾਰੀਆਂ ਚੀਜ਼ਾਂ ਦਾ ਸੋਲੂਸ਼ਨ ਹੈਗਾ ਸਾਡੇ ਕੋਲ।
ਕੀ ਬਾਤ ਹੈ। ਸੋ ਸ਼ਹਿਨਾਜ਼, ਤੁਹਾਡਾ ਕਿਸ ਤਰ੍ਹਾਂ ਦਾ ਕਿਰਦਾਰ ਫਿਲਮ ਦੇ ਵਿੱਚ?
ਸਿਮਰਨ ਮੇਰਾ ਨਾਂ ਹੈ ਇਸ ਫਿਲਮ ਦੇ ਵਿੱਚ ਤੇ ਬਹੁਤ ਹੀ ਚੁਲਬੁਲੀ ਔਰ ਬਹੁਤ ਹੀ ਪਿਆਰੀ ਜਿਹੀ ਕੁੜੀ ਹੈ, ਬਟ ਯੁਵਰਾਜ ਲਈ ਪਾਗਲ ਹੈ ਫਿਲਮ ਦੇ ਵਿੱਚ ਤੇ ਇੰਨਾ ਪਿਆਰ ਕਰਦੀ ਹੈ ਕਿ ਉਹਨੂੰ ਇਜ਼ਹਾਰ ਵੀ ਕਰਦੀ ਹੈ ਤਾਂ ਉਹਦੇ ਬੁੱਲ ਕੰਬਦੇ ਹੈ, ਹੈ ਨਾ।
ਓ
ਸੋ ਬਟ ਮੇਰੇ ਚਾਚਾ ਜੀ ਜਿਹੜੇ ਕਿ ਤੁਹਾਡੇ ਸਾਹਮਣੇ ਖੜੇ ਨੇ, ਇਹ ਭਾਜੀ ਬਣੇ ਨੇ, ਇਹਨਾਂ ਨੇ ਪੂਰੇ ਪੁਆੜੇ ਪਾਏ ਨੇ ਔਰ ਇਹ ਨਹੀਂ ਚਾਹੁੰਦੇ ਕਿ ਮੈਂ ਕਿਸੇ ਪਿੰਡ ਦੇ ਮੁੰਡੇ ਨਾਲ ਵਿਆਹ ਕਰਾਂ, ਬਟ ਇਹ ਮੇਰੇ ਚਾਚਾ ਜੀ ਨੇ, ਇਹ ਕਹਿੰਦੇ ਨੇ ਜੋ ਮੈਂ ਕਹਿ ਤਾ ਸੋ ਕਹਿ ਤਾ।
ਹਾਂ,
ਫਿਰ ਮੈਂ ਕਿਹਾ ਮੈਂ ਵੀ ਭਤੀਜੀ ਹਾਂ, ਜੋ ਮੈਂ ਕਹਿ ਤਾ ਉਹ ਕਹਿ ਤਾ। ਸੋ ਸਾਡੇ ਦੋਨਾਂ ਦਾ ਟਸ਼ਨ ਹੈ ਤੇ ਬਹੁਤ ਅੱਛੀ ਕੈਮਿਸਟਰੀ ਰਹੀ, ਬਹੁਤ ਅੱਛਾ ਕੈਰੈਕਟਰ ਹੈ ਮੇਰਾ ਤੇ ਬਹੁਤ ਹੀ ਮਜ਼ਾ ਆਏਗਾ ਤੁਹਾਨੂੰ ਦੇਖ ਕੇ ਮੇਰਾ ਕੈਰੈਕਟਰ।
ਕੀ ਬਾਤ ਹੈ। ਸੋ ਭੂਆ ਜੀ ਵੀ ਬੜਾ ਅਹਿਮ ਰੋਲ ਪਲੇ ਕਰ ਰਹੇ ਫਿਲਮ ਦੇ ਵਿੱਚ, ਤੁਹਾਡੀ ਪਰਮਿਸ਼ਨ ਦੇ ਨਾਲ ਬਹੁਤ ਚੀਜ਼ਾਂ ਚੱਲ ਰਹੀਆਂ ਨੇ ਫਿਲਮ ਦੇ ਵਿੱਚ। ਸੋ ਆਪਣੇ ਕੈਰੈਕਟਰ ਦੇ ਬਾਰੇ ਵੀ ਮੈਮ ਜ਼ਰੂਰ ਦੱਸੋ।
ਹਾਂ, ਮੈਂ ਯੁਵਰਾਜ ਦੀ ਭੂਆ ਇਸ 'ਚ ਅਤੇ ਭੂਆ ਦੇ ਬੜੇ ਅਲੱਗ ਜਿਹੀ ਭੂਆ ਹੈ ਸਭ ਤੋਂ। ਜਨਰਲ ਭੂਆ ਹੁੰਦੀਆਂ ਨੇ, ਪੁਆੜੇ ਪਵਾਉਂਦੀਆਂ ਨੇ ਜਾਂ ਪਿਆਰ ਕਰਦੀਆਂ ਨੇ, ਜੋ ਵੀ, ਉਹੀ ਜਿਹੀ ਭੂਆ ਮੈਂ ਨਹੀਂ ਹੈ। ਪੁਆੜੇ ਤਾਂ ਪਤਾ ਨਹੀਂ ਪਾਏ ਨੇ ਕਿ ਨਹੀਂ, ਇਹਨਾਂ ਤੋਂ ਪੁੱਛੋ ਜਾਂ ਫਿਰ ਫਿਲਮ ਦੇਖੋ ਜਾ ਕੇ। ਤੇ ਭੂਆ ਦਾ ਅਲੱਗ ਹੀ ਰੰਗ ਹੈ ਇਸ ਫਿਲਮ 'ਚ। ਪਰ ਸਾਡੇ ਬਹੁਤ ਅੱਛੀ ਰਿਲੇਸ਼ਨਸ਼ਿਪ ਰਹੀ ਹੈ ਸਭ ਦੀ ਇਸ ਫਿਲਮ 'ਚ ਕੰਮ ਕਰਕੇ। ਤਾਂ ਮੈਂ ਜ਼ਿਆਦਾ ਨਾ ਕਹਿੰਦੇ ਹੋਏ ਇਹੀ ਕਹਾਂਗੀ ਕਿ ਉਨੱਤੀ ਨਵੰਬਰ ਨੂੰ ਜਾ ਕੇ ਸਾਰੇ ਸਿਨੇਮਾ ਘਰਾਂ 'ਚ ਸਾਰੇ ਲੋਕ ਜਾ ਕੇ ਫਿਲਮ ਦੇਖਣ ਤੇ ਸਾਨੂੰ ਬਹੁਤ ਸਾਰਾ ਪਿਆਰ ਦੇਣ। ਮੈਂ ਆਪਣੇ ਬਾਰੇ ਜ਼ਿਆਦਾ ਦੱਸਦੀ ਨਹੀਂ ਹੈ, ਮੈਂ ਥੋੜ੍ਹਾ ਜਿਹਾ ਛੁਪਾ ਕੇ ਰੱਖਿਆ ਹੋਇਆ।
ਮੈਂ ਦੱਸਦੀ ਪੁਆਇੰਟ ਇਹ ਹੈ ਕਿ ਇਹ ਇਹਨਾਂ ਦੀ ਪਹਿਲੀ ਫਿਲਮ ਹੈ, ਬਹੁਤ ਹੀ ਕਮਾਲ ਦੀ ਸਿੰਗਰ ਵੀ ਨੇ, ਮਲਟੀ ਟੈਲੈਂਟਡ ਨੇ।
ਓਕੇ
ਨੇਚਰ ਇਹਨਾਂ ਦਾ ਇਹੀ ਹੈ ਜੋ ਇਹ ਬੋਲ ਰਹੇ ਨੇ, ਸਵੀਟ, ਪਿਆਰੇ ਇਨਸਾਨ ਤਾਂ ਬਾ ਕਮਾਲ ਨੇ। ਮੇਰਾ ਇਹਨਾਂ ਨਾਲ ਇੱਦਾਂ ਦਾ ਰਿਲੇਸ਼ਨ ਹੋ ਗਿਆ, ਬਹੁਤ ਘੱਟ ਲੋਕਾਂ ਨਾਲ ਤੁਹਾਡਾ ਤੁਸੀਂ ਕੰਮ ਕਰਦੇ ਹੋ ਐਜ਼ ਐਨ ਆਰਟਿਸਟ, ਕੰਮ ਕਰਕੇ you know ਸਾਰੇ ਆਰਟਿਸਟ ਆਪਣਾ ਕੰਮ ਕਰਕੇ ਅੱਗੇ ਜਾਂਦੇ ਆ, ਦੂਸਰੀ ਫਿਲਮ ਕਰਦੇ ਆ, ਬਟ ਮੈਨੂੰ ਲੱਗਦਾ ਕਿ ਇਹ ਮੇਰੀ ਫੈਮਿਲੀ ਨੇ ਹੁਣ, ਮੇਰਾ ਇੰਨਾ ਪਿਆਰ ਹੈ। ਬਹੁਤ ਹੀ ਡਾਕਟਰ ਸਾਹਿਬ ਅਤੇ ਮੈਮ ਮੇਰੇ ਇੰਨੇ ਨਜ਼ਦੀਕ ਹੋ ਗਏ, ਕਰੀਬ ਹੋ ਗਏ because of their nature. ਜਿਹੜੀ ਸਾਡੀ ਭੂਆ ਹੈ, ਇਹਨਾਂ ਨੇ ਕੀ ਕੰਮ ਕੀਤਾ ਹੈ ਨਾ, ਪਰਾਂਦੀ ਪਾਈ ਹੈ, ਹੈ ਸੂਟ, ਲੁੱਕ, ਐਕਟਿੰਗ, ਇਮੋਸ਼ਨਸ।
ਹਾਂ
ਸਭ ਤੋਂ ਵੱਡੀ ਗੱਲ, ਅਸਲੀ ਕੰਪਰੋਮਾਈਜ਼ ਸਾਡੀ ਭੂਆ ਨੇ ਕੀਤਾ ਇਸ ਫਿਲਮ 'ਚ।
ਓਕੇ,
ਉਹ ਤੁ ਤੁਹਾਨੂੰ ਦੇਖਣੀ ਪਏਗੀ ਫਿਲਮ ਕਿ ਕੀ ਕੰਪਰੋਮਾਈਜ਼ ਕੀਤਾ। ਸਾਰੀ ਸਟੋਰੀ ਸਾਡੀ ਭੂਆ ਤੋਂ ਸ਼ੁਰੂ ਹੁੰਦੀ ਹੈ ਐਂਡ ਭੂਆ ਬੇਸਿਕਲੀ ਪੌੜੇ ਪਾਉਂਦੀ ਹੁੰਦੀ ਆ ਫਿਲਮਾਂ 'ਚ,
ਮੈਂ ਭੂਆ ਦਾ ਤਾਂ ਠੀਕ ਹੈ, ਪਰ ਫੁੱਫੜ ਮੇਨ ਜ਼ਿਆਦਾ ਪੰਗੇ ਪਾਉਂਦੇ ਨੇ ਤੇ ਇਸ ਵਾਰ ਭਾਜੀ ਵਾਲਾ ਵੀ ਸਪੈਸ਼ਲ ਆ ਕੁਝ।
ਹੈ ਨਾ? ਇਹੀ ਤਾਂ ਸਾਡੇ ਫਿਲਮ ਦੀ ਸ਼ਾਨ ਹੈ। ਤਾਂ ਸਾਡੀ ਮੈਮ ਨੇ ਇਸ ਫਿਲਮ 'ਚ ਦੋ ਕਿਰਦਾਰ ਕੀਤੇ ਹੈ ਔਰ ਦੋਨੋਂ ਕਿਰਦਾਰ ਵੱਖਰੇ ਨੇ, ਔਰ ਉਹ ਕਿਰਦਾਰ ਕੀ ਨੇ ਉਹ ਤੁਹਾਨੂੰ ਕੱਲ੍ਹ ਪਤਾ ਹੀ ਚੱਲ ਜਾਏਗਾ।
ਹਾਂ, ਦੱਸ।
ਬਟ ਮੈਂ ਇਹਨਾਂ ਦੀ ਤਾਰੀਫ ਇਸ ਕਰਕੇ ਨਹੀਂ ਕਰ ਰਹੀ ਕਿ ਇਹ ਮੇਰੇ ਪ੍ਰੋਡਿਊਸਰਸ ਨੇ, ਨਾ, ਬਿਲਕੁਲ ਨਹੀਂ। ਇਸ ਕਰਕੇ ਕਰ ਰਹੀ ਹਾਂ ਕਿਉਂਕਿ ਇਹ ਬਹੁਤ ਹੀ ਮੰਝੇ ਹੋਏ ਔਰ ਬਹੁਤ ਹੀ ਅੱਛੇ ਕਿਰਦਾਰ ਨੇ ਔਰ ਬਹੁਤ ਹੀ ਅੱਛਾ ਇਹਨਾਂ ਨੇ ਕੈਰੈਕਟਰ ਆਪਣਾ ਨਿਭਾਇਆ ਹੈਗਾ। ਮੈਨੂੰ ਲੱਗਦਾ ਸਾਡੀ ਪੰਜਾਬੀ ਫਿਲਮ industry ਨੂੰ ਦੋ ਬਹੁਤ ਹੀ ਵਧੀਆ ਔਰ ਸੁਲਝੇ ਹੋਏ ਕਲਾਕਾਰ ਮਿਲਣ ਜਾ ਰਹੇ ਨੇ। ਵਾਹ ਕਮਾਲ ਕੰਮ ਕੀਤਾ ਇਹਨਾਂ ਨੇ।
Thank you.
ਸੋ ਇਹ ਇਹ ਸਟੋਰੀ ਜਦੋਂ ਲਿਖ ਰਹੇ ਸੀਗੇ, ਕੈਰੈਕਟਰਸ ਕਿਸ ਤਰ੍ਹਾਂ ਤੁਹਾਨੂੰ ਲੱਗਾ ਕਿ ਯਾਰ ਆਹ ਕੈਰੈਕਟਰ ਮੈਂ ਕਰ ਸਕਦਾ, ਇਹ ਕੈਰੈਕਟਰ ਮੈਮ ਕਰ ਸਕਦੇ ਆ?
ਨਹੀਂ, ਅਸੀਂ ਇਹ ਜਦੋਂ ਫਿਲਮ ਬਣਾਉਣੀ ਹੁੰਦੀ ਹੈ, ਪਹਿਲੇ ਦੇਖੀਦਾ ਕਰੈਕਟਰ 'ਚ ਕੌਣ ਸੂਟ ਕਰਦਾ। ਸਾਨੂੰ ਕੋਈ ਲੱਭਿਆ ਹੀ ਨਹੀਂ। ਮੈਨੂੰ ਲੱਗਿਆ ਸਰ ਮੇਰਾ ਹੀ ਕਰੈਕਟਰ ਹੈ, ਮੈਂ ਹੀ ਕਰ ਸਕਦਾ ਹਾਂ।
ਓਕੇ
ਤੇ I have done few films before that also, so I was quite comfortable with this role.
okay. So Shehnaaz ਔਰ ਯੁਵਰਾਜ ਕਿਵੇਂ ਫਾਈਨਲਾਈਜ਼ ਹੁੰਦੇ ਨੇ ਇਹਨਾਂ ਦਾ ਵੀ, ਕਿਉਂਕਿ ਇਹ ਵੀ ਮੇਨ ਤੇ ਨੇ, ਹੈ ਨਾ, ਦੋਨੋਂ ਪੋਸਟਰਸ ਤੇ?
ਲੱਭਣ ਦੇ ਨਾਲ ਤੁਹਾਨੂੰ ਸਭ ਕੁਝ ਮਿਲ ਜਾਂਦਾ ਤੇ ਆਪਾਂ ਵੀ ਲੱਭ ਲਿਆ ਇਹਨਾਂ ਨੂੰ।
ਅਰੇ ਯਾਰ, ਕੀ ਬਾਤ ਹੈ, ਕੀ ਬਾਤ ਹੈ!
ਆਹਾ, ਕੀ ਬਾਤ ਹੈ, ਕੀ ਬਾਤ।
ਹਾਂ।
ਤੁਹਾਨੂੰ ਕਿਸ ਤਰ੍ਹਾਂ ਲੱਭਿਆ ਯਾਰ, ਕਿੱਦਾਂ ਪਹੁੰਚੇ ਤੁਹਾਡੇ ਤੱਕ?
ਮੇਰੇ ਮੈਨੇਜਰ ਨੇ ਬੰਬੇ ਦੇ ਵਿੱਚ ਮਿਸਟਰ ਜੌਨ, ਤੇ ਉਹਨਾਂ ਨੇ ਉਹ ਇਹਨਾਂ ਦੇ ਇਹਨਾਂ ਨਾਲ ਕਾਫੀ ਅੱਛੇ ਤਾਲੁਕਾਤ ਨੇ ਉਹਨਾਂ ਦੇ, ਬਟ ਉਹ ਮੇਰਾ ਕੰਮ ਦੇਖਦੇ ਨੇ ਬੰਬੇ ਦੇ ਵਿੱਚ, ਤੇ ਉਹਨਾਂ ਨੇ ਮੈਨੂੰ ਕਾਲ ਕੀਤਾ ਐਂਡ he said ਕਿ सहर, ऐसे ऐसे एक फिल्म बन रही है, punjabi फिल्म। तो मैंने कहा भाई क्यों नहीं। बोले ये एड्रेस है, आप वहाँ पे पहुँच जाओ, मैं भी आ रहा हूँ। तो इस तरह से इन्होंने मुलाकात करवाई और जब मैं जाके ਮੈਂ ਜਦੋਂ ਜਾ ਕੇ ਮੇਰੀ ਹਿੰਦੀ ਨਿਕਲ ਆਈ ਹੁਣ ਤੇ ਉਹਨਾਂ ਦੀ ਗੱਲ ਕਰਦੇ ਹੋਏ, ਤੇ ਮੈਂ ਗਈ ਉੱਥੇ ਤੇ ਉੱਥੇ ਜਾ ਕੇ ਮੈਂ ਇਹਨਾਂ ਨੂੰ ਮਿਲੀ। ਸਭ ਤੋਂ ਵੱਡੀ ਗੱਲ ਕੀਤੀ, ਸਟੋਰੀ 'ਚ ਦੇ ਵਿੱਚ ਤਾਂ ਦਮ ਸੀਗਾ ਹੀ ਸੀਗਾ, ਮੈਨੂੰ ਬਹੁਤ ਵਧੀਆ ਲੱਗੀ, ਬਟ ਜੋ ਡਾਕਟਰ ਸਾਹਿਬ ਦਾ ਨੇਚਰ, ਮੇਰੇ ਡਾਇਰੈਕਟਰ ਹੈਰੀ ਮਹਿਤਾ ਜੀ ਜਿਨ੍ਹਾਂ ਦੀ ਸਟੋਰੀ ਸੀਗੀ, ਉਹ ਵੀ ਬਹੁਤ ਅੱਛੇ, ਬਹੁਤ ਹੀ ਵਧੀਆ ਡਾਇਰੈਕਟਰ ਨੇ ਤੇ ਇਨਸਾਨ ਵੀ ਬਹੁਤ ਅੱਛੇ ਨੇ, ਕਿਉਂਕਿ ਕੰਮ ਤਾਂ ਤੁਹਾਨੂੰ ਮਿਲ ਜਾਂਦਾ ਹੈ। ਇੱਕ ਚੰਗੀ ਟੀਮ ਜਿਹੜੇ ਪੈਸ਼ਨੇਟ ਹੋਣ ਔਰ ਡੈਡੀਕੇਟਿਡ ਹੋਣ ਆਪਣੇ ਕੰਮ ਨੂੰ ਲੈ ਕੇ, ਉਹ ਮੈਂ ਇਹਨਾਂ ਦੇ ਅੰਦਰ ਵੇਖਿਆ। ਜਦੋਂ ਮੈਂ ਮੈਨੂੰ ਉਹ ਚੀਜ਼ਾਂ ਨਜ਼ਰ ਆਈਆਂ, ਮੈਨੂੰ ਲੱਗਿਆ ਕਿ ਇਹ ਹੁਣੇ ਇੰਨੇ ਡੈਡੀਕੇਟਿਡ ਨੇ, ਪੈਸ਼ਨੇਟ ਨੇ, ਖੁਦ ਵੀ ਕੰਮ ਕਰ ਰਹੇ ਨੇ, ਜਿਸ ਤਰ੍ਹਾਂ ਮੈਨੂੰ ਸਟੋਰੀ ਦੱਸ ਰਹੇ ਨੇ, ਮੈਂ ਇੱਕ ਮਿੰਟ 'ਚ ਹਾਂ ਕਰਤੀ ਕਿ ਮੈਂ ਫਿਲਮ ਕਰ ਰਹੀ ਹਾਂ।
ਸੋ ਮੈਮ, ਇੱਕ ਚੀਜ਼ ਹੈ, ਹੈਰੀ ਸਰ ਜਿਵੇਂ ਪਹਿਲਾਂ ਪੰਜਾਬੀ ਫਿਲਮ ਡਾਇਰੈਕਟ ਕਰ ਰਹੇ ਨੇ, ਰਾਈਟ? ਪਹਿਲਾਂ ਆਪਣੀ industry ਦੇ ਵਿੱਚ ਬਹੁਤ ਸਾਰੇ ਡਾਇਰੈਕਟਰਸ ਹੈਗੇ ਨੇ, ਸੋ ਤੁਸੀਂ ਪ੍ਰੋਡਿਊਸਰਸ ਹੋ, ਮਤਲਬ ਇੱਕ ਵਾਰ ਚੈਲੰਜ ਇਹ ਤੁਹਾਡੇ ਲਈ ਕਿ ਉਹ ਨਵੇਂ ਡਾਇਰੈਕਟਰ ਨੇ ਆਪਣੀ industry ਦੇ ਲਈ ਆਪਣੀ ਕਾਮੇਡੀ ਨੂੰ ਕਿਸ ਤਰ੍ਹਾਂ ਪੋਰਟਰੇ ਕਰਨਗੇ ਵੱਡੇ ਪਰਦੇ ਤੇ, ਇਹ ਵੀ ਇੱਕ ਚੈਲੰਜ ਸੀਗਾ ਤੁਹਾਡੇ ਲਈ। ਇਹ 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 ਕਿਸ ਤਰ੍ਹਾਂ ਤੁਸੀਂ ਕੀਤਾ?
ਨਹੀਂ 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 ਮੈਂ ਦੱਸਣਾ ਵਾ ਕਿ ਇਹ ਪਹਿਲੀ ਫਿਲਮ ਨਹੀਂ ਹੈ, ਮੈਂ ਇਸ ਤੋਂ ਪਹਿਲੇ ਵੀ ਪੰਜ ਛੇ ਫਿਲਮਾਂ ਬਣਾਈਆਂ।
ਜੀ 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 ਜੀ
ਸੰਨ ਅਠਾਨਵੇਂ ਦੇ ਵਿੱਚ ਮੈਂ ਜਿਮੀ ਸ਼ੇਰਗਿੱਲ ਨੂੰ ਪਹਿਲਾ ਚਾਂਸ ਦਿੱਤਾ ਸੀ, ਜਹਾਂ ਤੁਮ ਲੈ ਚਲੋ ਫਿਲਮ ਬਣਾਈ ਸੀ ਗੁਲਜ਼ਾਰ ਸਾਹਿਬ ਦੇ ਨਾਲ। ਅਤੇ ਉਸ ਤੋਂ ਬਾਅਦ ਮੈਂ ਇੱਕ ਫਿਲਮ ਬਣਾਈ ਮਨੀਸ਼ਾ ਕੋਇਰਾਲਾ ਦੇ ਨਾਲ, ਉਸ ਦੇ ਵਿੱਚ ਮੇਰੇ ਕੋਲ ਡਾਇਰੈਕਟਰ ਇਹੀ ਸਨ, ਇਹਨਾਂ ਨੂੰ ਮੈਂ ਚਾਂਸ ਦਿੱਤਾ ਸੀ ਪਹਿਲੇ।
ਓਕੇ ਓਕੇ
ਅਤੇ ਉਸ ਤੋਂ ਬਾਅਦ ਤਿੰਨ ਚਾਰ ਹੋਰ ਅਸੀਂ ਫਿਲਮਾਂ ਬਣਾਈਆਂ ਮਿਲ ਕੇ। ਅਤੇ ਹੁਣ ਜਦੋਂ ਬਣਾਉਣੀ ਸੀ ਪੰਜਾਬੀ ਫਿਲਮ, ਕਿਉਂਕਿ ਮੈਂ ਖੁਦ ਪੰਜਾਬੀ ਹਾਂ ਅਤੇ ਇਹ ਨੈਚੁਰਲੀ ਉਹ ਸਾਊਥ ਤੋਂ ਹੈਗੇ ਨੇ, ਇਹਨਾਂ ਨੂੰ ਪੰਜਾਬੀ ਦਾ ਕਲਚਰ ਦਾ ਇੰਨਾ ਨਹੀਂ ਪਤਾ ਹੋਏਗਾ, ਅਤੇ ਅਸੀਂ ਮਿਲ ਕੇ ਫਿਲਮ ਬਣਾਈ ਹੈ। ਹੈਰੀ ਮਹਿਤਾ ਤਾਂ ਨਾਮ ਹੈ, ਵੈਸੇ ਸਾਡੇ ਜਿਹੜੇ ਰਾਈਟਰ ਹੈ ਉਹਨਾਂ ਦਾ ਨਾਮ ਹੈ ਹੈਰੀ ਫਰਨਾਂਡੀਸ, ਐਗਜ਼ੀਕਿਊਟ ਉਹਨਾਂ ਨੇ ਕੀਤਾ, ਪਰ ਪੰਜਾਬੀ ਦਾ ਕਲਚਰ, ਪੰਜਾਬੀ ਦੇ ਪੰਚਸ ਜਿਹੜੇ ਹੈ ਉਹ ਤਾਂ ਹੀ ਨਾਮ ਲੱਗਿਆ ਹੋਇਆ ਮਹਿਤਾ, Harry Mehta.
So film shoot ਕਿੱਥੇ ਹੋਈ ਹੈ ਸਾਰੀ, ਔਰ ਸੈੱਟ ਤੇ ਜਦੋਂ ਡਾਇਲੌਗਸ ਡਿਲੀਵਰ ਕਰਨੇ ਸੀਗੇ, ਕਿਉਂਕਿ ਫੁੱਲ ਔਨ ਕਾਮੇਡੀ ਫਿਲਮ ਹੈ, ਰਾਈਟ, ਤੇ ਉਦੋਂ ਖੁਦ ਵੀ ਹਾਸਾ ਆਉਂਦਾ ਸੀਗਾ?
ਬਹੁਤ ਹੀ ਹਾਸਾ ਆਉਂਦਾ ਸੀਗਾ। ਅਸੀਂ ਇੰਨੇ ਇੰਨੇ ਮਤਲਬ ਯਾਦਾਂ ਨੇ ਨਾ ਉਹਦੇ ਨਾਲ ਜੁੜੀਆਂ ਹੋਈਆਂ ਸੀ ਕਿ ਅਸੀਂ ਫਿਲਮ ਬਣਾਈ ਤੇ ਸਾਨੂੰ ਪਤਾ ਸੀ ਕਿ ਕੀ ਬਣੇਗੀ। ਔਰ ਸ਼ੂਟਿੰਗ ਜ਼ਿਆਦਾਤਰ ਸਾਰੀ ਬੰਬੇ ਔਰ ਆਊਟਸਕਰਟਸ 'ਚ ਹੋਈ ਹੈ, ਕਿਉਂਕਿ ਸ਼ਹਿਰ ਦੀ ਕਹਾਣੀ ਹੈ, ਬੰਬੇ ਸ਼ਹਿਰ ਦੀ ਕਹਾਣੀ ਹੈ। ਸਾਡੀ ਜੋ ਸ਼ਹਿਰ ਹੈ ਉਹ ਉੱਥੇ ਦੀ ਹੈ, ਉਹਨਾਂ ਦੇ ਚਾਚਾ ਜੀ ਔਰ ਉਹਨਾਂ ਦਾ ਬਿਜ਼ਨਸ ਬੰਬੇ 'ਚ ਹੈ ਅਤੇ ਮੇਰਾ ਮੈਂ ਮੈਂ ਪਿੰਡ ਦੀ ਹਾਂ ਅਤੇ ਯੁਵਰਾਜ ਪਿੰਡ ਦਾ ਅਤੇ ਉਹ ਪੜ੍ਹਨ ਗਿਆ ਹੋਇਆ ਉੱਥੇ ਨਾ। ਤਾਂ ਬਾਕੀ ਸਹਿਰ ਦੱਸਣਗੇ ਤੁਹਾਨੂੰ ਕਿ ਕਿੱਦਾਂ।
ਸੋ ਮੇਰੀ ਜਿਹੜੀ ਫੈਮਿਲੀ ਹੈ, ਮੈਂ ਤੇ ਮੇਰੇ ਚਾਚਾ ਜੀ ਹੈਗੇ, ਅਸੀਂ ਪੰਜਾਬੀ ਹਾਂ ਬਟ ਅਸੀਂ ਬੰਬੇ ਸੈਟਲਡ ਹਾਂ, ਕਿਉਂਕਿ ਸਾਡਾ ਬਿਜ਼ਨਸ, ਸਾਡਾ ਕਾਰੋਬਾਰ ਉੱਥੇ ਦਿਖਾਇਆ ਤੇ ਯੁਵਰਾਜ ਉੱਥੇ ਪੜ੍ਹਾਈ ਕਰਨ ਆਉਂਦਾ ਬੰਬੇ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ, ਅੱਜ ਤੱਕ ਕਦੇ ਨਹੀਂ ਹੋਈ ਪੰਜਾਬੀ ਫਿਲਮ industry ਦੇ ਵਿੱਚ ਕਿ ਕੋਈ ਪੰਜਾਬੀ ਫਿਲਮ ਬੰਬੇ ਜਾ ਕੇ ਸ਼ੂਟ ਹੋਈ ਹੈ। ਸਾਡੀ ਫਿਲਮ ਹੈ ਜਿਹਦੇ ਵਿੱਚ ਅਸੀਂ ਬੰਬੇ ਦਿਖਾ ਰਹੇ ਹਾਂ, ਉਹ ਥੋੜ੍ਹਾ ਬਹੁਤ ਤੁਹਾਨੂੰ ਡਿਫਰੈਂਸ ਵੀ ਨਜ਼ਰ ਆਏਗਾ ਕਿ ਬਹੁਤ ਹੀ ਹਟਕੇ ਸਟੋਰੀ ਲੱਗੇਗੀ, ਕੁਛ ਨਵਾਂ ਦੇਖਣ ਨੂੰ ਮਿਲੇਗਾ, ਪਰ ਭਾਸ਼ਾ, ਡਾਇਲੋਗਸ, ਕਲਚਰ ਅਸੀਂ ਉਹੀ ਮੇਨਟੇਨ ਕੀਤਾ ਜੋ ਸਾਡੀ ਪੰਜਾਬੀ ਫਿਲਮਾਂ ਦਾ ਹੁੰਦਾ, ਅਸੀਂ ਉਹੀ ਅਪਣਾਇਆ ਹੈਗਾ। ਬਹੁਤ ਬਹੁਤ ਹੀ ਅੱਛੀ ਸਟੋਰੀ ਬਣੀ ਹੈ।
ਸੋ ਜਾਂਦੇ ਜਾਂਦੇ ਅਪੀਲ ਆਪਣੀ ਫਿਲਮ ਦੇ ਲਈ, ਕਿਉਂਕਿ ਹੁਣ ਜ਼ਿਆਦਾ ਸਮਾਂ ਤਾਂ ਹੈ ਨਹੀਂ, ਕੱਲ ਫਿਲਮ ਆਉਣ ਲੱਗੀ ਔਰ ਕੱਲ ਪ੍ਰੀਮੀਅਰ ਅਸੀਂ ਸਾਰਿਆਂ ਨੇ ਦੇਖਣੀ ਹੈ ਫਿਲਮ। ਸੋ ਆਡੀਅੰਸ ਦੇ ਲਈ, ਤੁਹਾਡੇ ਫੈਨਸ ਦੇ ਲਈ ਕੀ ਮੈਸੇਜ ਹੈ?
ਇਹ ਕਿ ਸਭ ਤੋਂ ਪਹਿਲੇ ਅਸੀਂ ਬੜੇ ਪਿਆਰ ਦੇ ਨਾਲ ਫਿਲਮ ਬਣਾਈ ਤੇ ਤੁਸੀਂ ਆ ਕੇ ਸਾਨੂੰ ਪਿਆਰ ਦਿਓ।
ਜੀ, ਕੀ ਬਾਤ ਹੈ, ਕੀ ਬਾਤ ਹੈ,
ਉਨੱਤੀ ਨਵੰਬਰ ਨੂੰ, ਜਾਣੀ ਕਿ ਕੱਲ੍ਹ ਨੂੰ, ਸਿਨੇਮਾ ਘਰਾਂ ਦੇ ਵਿੱਚ ਸਾਡੀ ਫਿਲਮ ਆ ਰਹੀ ਹੈ ਜੀ, ਮੀਆਂ ਬੀਬੀ ਰਾਜ਼ੀ ਤੇ ਕੀ ਕਰਨਗੇ ਭਾਜੀ। ਤੇ ਮੈਂ ਪੰਜਾਬ ਦੀ ਪੂਰੀ ਜਨਤਾ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਸਾਡੀ ਫਿਲਮ ਜਾ ਕੇ ਜ਼ਰੂਰ ਦੇਖ ਕੇ ਆਓ। ਅਸੀਂ ਬੜੇ ਹੀ ਪਿਆਰ ਨਾਲ, ਬੜੀ ਮਿਹਨਤ ਨਾਲ ਇਹ ਫਿਲਮ ਬਣਾਈ ਹੈ। ਸਾਡੀ ਫਿਲਮ ਦੀ ਸਟੋਰੀ ਵੱਖਰੀ ਹੈ, ਨਵਾਂ ਕਨਸੈਪਟ ਹੈ, ਗਾਣੇ ਬੜੇ ਸੋਹਣੇ ਨੇ ਤੇ ਮੈਨੂੰ ਲੱਗਦਾ ਕਿ ਨਵੇਂ ਚਿਹਰੇ ਵੀ ਨੇ, ਹੈ ਨਾ? ਸੋ ਤੁਹਾਨੂੰ ਦੇਖਣੇ ਚਾਹੀਦੇ ਨੇ, ਸਭ ਨੂੰ ਚਾਂਸ ਮਿਲਣਾ ਚਾਹੀਦਾ ਹੈ, ਨਵੇਂ ਨਵੇਂ ਟੈਲੈਂਟ ਨੂੰ ਅੱਗੇ ਆਉਣਾ ਚਾਹੀਦਾ ਹੈ ਨਾ, ਕਿਉਂਕਿ ਕੁਛ ਨਵਾਂ ਵੀ ਆਉਣਾ ਚਾਹੀਦਾ ਤਾਂ ਕਿ ਆਡੀਅੰਸ ਨੂੰ ਬੋਰੀਅਤ ਨਾ ਹੋਵੇ। ਸੋ ਸਾਰਿਆਂ ਨੂੰ ਗੁਜ਼ਾਰਿਸ਼ ਹੈ ਜੀ, ਜਾ ਕੇ ਜ਼ਰੂਰ ਦੇਖ ਕੇ ਆਓ ਮੀਆਂ ਬੀਬੀ ਰਾਜ਼ੀ ਤੇ ਕੀ ਕਰਨਗੇ ਪਾਜੀ।
ਕੀ ਕਰਨਗੇ ਭਾਜੀ?
ਕੀ ਬਾਤ ਹੈ। ਸੋ ਤੁਸੀਂ ਉਹਨੇ ਫਿਲਮ ਦੇਖਣੀ ਹੈ ਤੇ ਆਪਣੀ ਆਪਾਂ ਇਹ ਫਿਲਮ ਦਾ ਮਾਣ ਵਧਾਉਣਾ, ਕਿਉਂਕਿ ਪੰਜਾਬ ਦੇ ਵਿੱਚ ਕਾਮੇਡੀ ਫਿਲਮ ਨੂੰ ਅਗਰ ਤੁਸੀਂ ਪਿਆਰ ਨਹੀਂ ਦਿਓਗੇ ਤਾਂ ਫਿਰ ਉਹ ਗੱਲ ਬਣਨੀ ਨਹੀਂ। ਸੋ ਕਾਮੇਡੀ ਫਿਲਮ ਆ ਰਹੀ ਹੈ ਮੀਆਂ ਬੀਬੀ ਰਾਜੀ ਕੀ ਕਰਨਗੇ ਭਾਜੀ। ਸਟਾਰ ਕਾਸਟ ਬਹੁਤ ਅੱਛੀ ਹੈ, ਬਹੁਤ ਸਾਰੀਆਂ ਗੱਲਾਂ ਹੋਈਆਂ ਨੇ, ਇੰਟਰਵਿਊਜ਼ ਤੁਹਾਨੂੰ ਬਹੁਤ ਪਸੰਦ ਆਉਣਗੀਆਂ। ਜਿੰਨਾ ਤੁਸੀਂ ਇੰਟਰਵਿਊ 'ਚ ਹੱਸੋਗੇ, ਉਸ ਨੂੰ ਡਬਲ ਜਾ ਕੇ ਤੁਸੀਂ ਥੀਏਟਰ ਦੇ ਵਿੱਚ ਹੱਸੋਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਦੀਪਕ ਦੇ ਨਾਲ ਮਨਪ੍ਰੀਤ ਖੁੱਲਰ, dainiksavera ਟੀਵੀ, ਚੰਡੀਗੜ੍ਹ।